ਰੋਸ਼ਨੀ ਦੇਣ ਦੇ ਲਈ ਆਪ ਜਲਦਾ ਹੈ। ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਸੂਬੇ ਭਰ ਦੇ ਵਿੱਚੋਂ ਅਧਿਆਪਿਕਾ ਨੂੰ ਹੁਸ਼ਿਆਰਪੁਰ ਦੇ ਵਿਖੇ ਸਟੇਟ ਅਵਾਰਡ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜਿਹੜੇ ਨੇ ਉਹਨਾਂ ਨੂੰ ਨਵਾਜਿਆ ਜਾਵੇਗਾ। ਨਾਭਾ ਸ਼ਹਿਰ ਦੀ ਰਹਿਣ ਵਾਲੀ ਮੁੱਖ ਅਧਿਆਪਿਕਾ ਪਰਮਜੀਤ ਕੌਰ ਦੇ ਵੱਲੋਂ ਬੜੀ ਹੀ ਤਨਦੇਹੀ ਦੇ ਨਾਲ ਆਪਣੀ ਤਨਖਾਹ ਦੇ ਵਿੱਚੋਂ ਵੱਖ-ਵੱਖ ਸਕੂਲਾਂ ਦੀ ਕਾਇਆ ਕਲਪ ਦੇ ਬਦਲੇ ਸਟੇਟ ਅਵਾਰਡ ਦੇਣ ਦਾ ਐਲਾਨ ਕੀਤਾ ਗਿਆ ਹੈ। ਜ਼ਿਲ੍ਹੇ ਭਰ ਦੇ ਵਿੱਚੋਂ ਇਕਲੌਤੀ ਹੀ ਮੁੱਖ ਅਧਿਆਪਿਕਾ ਪਰਮਜੀਤ ਕੌਰ ਨੂੰ ਸਟੇਟ ਅਵਾਰਡ ਦੇ ਲਈ ਚੁਣਿਆ ਗਿਆ ਹੈ, ਜਿੱਥੇ ਕਿ ਪਰਮਜੀਤ ਕੌਰ ਦੇ ਵੱਖ-ਵੱਖ ਸਕੂਲਾਂ ਦੀ ਜਿਹੜੀ ਕਾਇਆ ਕਲਪ ਕਰਨ ਦੇ ਵਿੱਚ ਮੋਹਰੀ ਸਾਬਤ ਹੋਈ ਹੈ। ਉੱਥੇ ਹੀ ਵਿਦਿਆਰਥੀਆਂ ਨੂੰ ਵੀ ਉੱਚ ਸਿੱਖਿਆ ਅਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਉੱਚ ਮੁਕਾਮ ਤੇ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ ਹੈ।
ਪਰਮਜੀਤ ਕੌਰ ਹੈ ਜੀ, ਤੇ ਮੈਂ ਬਤੌਰ ਹੈਡਮਿਸਟਰਸ ਸਰਕਾਰੀ ਹਾਈ ਸਕੂਲ ਥੂਹੀ ਵਿਖੇ ਸੇਵਾ ਨਿਭਾ ਰਹੀ ਹਾਂ। ਜੀ, ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ। ਉਸ ਤੋਂ ਬਾਅਦ ਮੈਂ ਆਪਣੇ ਸਿੱਖਿਆ ਵਿਭਾਗ, ਖਾਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੇ ਵੱਡੇ ਸਨਮਾਨ ਨਾਲ ਸਨਮਾਨਿਤ ਕੀਤਾ।
ਕਿਹੜੀਆਂ ਸੇਵਾਵਾਂ ਦੇ ਬਦਲੇ ਤੁਹਾਨੂੰ ਅਵਾਰਡ ਮਿਲਿਆ?
ਇਹ ਤਿੰਨ ਸਕੂਲ ਮੈਂ ਡਿਵੈਲਪ ਕੀਤੇ ਆਪਣੇ ਸਟਾਫ ਦੀ ਮਦਦ ਨਾਲ, ਔਰ ਇਹਨਾਂ ਵਿੱਚ ਖਾਸ ਯੋਗਦਾਨ ਮੇਰੇ ਸਾਰੇ ਅਧਿਆਪਕਾਂ ਦਾ ਰਿਹਾ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਥੂਹੀ ਸਕੂਲ ਇੱਕ ਬਹੁਤ ਨਾਮਵਰ ਸਕੂਲ ਹੈ ਪੰਜਾਬ ਦਾ, ਔਰ ਉਹਦੇ ਵਿੱਚ ਸਾਰੇ ਸਟਾਫ ਦੇ ਨਾਲ ਨਾਲ ਵਿਸ਼ੇਸ਼ ਯੋਗਦਾਨ ਸਰਦਾਰ ਹਰਿੰਦਰ ਸਿੰਘ ਗਰੇਵਾਲ, ਜੋ ਕਿ ਮੇਰੇ ਸਕੂਲ ਵਿੱਚ ਬਤੌਰ ਫਿਜ਼ੀਕਲ ਅਧਿਆਪਕ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਇਸ ਮੇਰੀ ਅਚੀਵਮੈਂਟ 'ਚ ਯੋਗਦਾਨ ਹੈ। ਬੱਚਾ ਪੀ ਐਚ ਡੀ ਜਿਹਨੇ ਕੀਤੀ ਹੈ, ਉਹਨੂੰ ਅਸਾਮ ਦੇ ਵਿੱਚ ਕੇਂਦਰੀ ਵਿਦਿਆਲਿਆ ਵਿੱਚ ਜੌਬ ਮਿਲੀ ਹੈ। ਇਸ ਤੋਂ ਇਲਾਵਾ ਦੋ ਬੱਚੀਆਂ ਜਿਹੜੀਆਂ ਬੀਟੈਕ ਕਰਕੇ ਘਰ ਫ੍ਰੀ ਬੈਠੀਆਂ ਸੀਗੀਆਂ, ਉਹਨਾਂ ਨੂੰ ਇੱਕ ਮਲਟੀਨੈਸ਼ਨਲ ਕੰਪਨੀ 'ਚ ਜੌਬ ਦਵਾਈ ਹੈ। ਇਸ ਤੋਂ ਇਲਾਵਾ ਪੰਦਰਾਂ ਜਿਹੜੀਆਂ ਬੱਚੀਆਂ ਨੇ ਮੇਰੀਆਂ ਨਰਸਿੰਗ ਕਰ ਰਹੀਆਂ ਨੇ, ਜੀ ਐਨ ਐਮ ਕਰ ਰਹੀਆਂ ਨੇ, ਲਾਅ ਕਰ ਰਹੇ ਨੇ ਬੱਚੇ ਸਾਡੇ ਕੋਲ, ਬੀਐਡ ਕਰ ਰਹੇ ਨੇ, ਬੀਪੀਐਡ ਕਰ ਰਹੇ ਨੇ। ਬੀਪੀਐਡ ਕਰਕੇ ਸਾਡੇ ਕੋਲ ਹੀ ਬੇਟਾ ਇੱਕ ਕੋਚ ਦੀ ਸੇਵਾ ਨਿਭਾ ਰਿਹਾ। ਤੇ ਇਸ ਤਰ੍ਹਾਂ ਵੱਖ-ਵੱਖ ਅਹੁਦਿਆਂ ਤੇ ਬੱਚੇ ਬਿਰਾਜਮਾਨ ਨੇ। ਤੇ ਸਾਡਾ ਮਿਸ਼ਨ ਐਜੂਕੇਸ਼ਨ ਹੈ, ਜਿਹਦੇ ਵਿੱਚ ਅਸੀਂ ਸਿਰਫ ਆਪਣੇ ਸਕੂਲ ਦੇ ਵਿਦਿਆਰਥੀਆਂ ਦੀ ਹੀ ਨਹੀਂ, ਜਿਹੜੇ ਵਿਦਿਆਰਥੀ ਹੋਰ ਸਕੂਲਾਂ 'ਚ ਵੀ ਪੜ੍ਹਦੇ ਨੇ, ਸਾਨੂੰ ਅਪਰੋਚ ਕਰਦੇ ਨੇ, ਤਾਂ ਅਸੀਂ ਉਹਨਾਂ ਦੀ ਵੀ ਮਦਦ ਫੀਸ ਪੱਖੋਂ, ਉਹਨਾਂ ਦੀ ਉਚੇਰੀ ਸਿੱਖਿਆ ਲਈ, ਉਹਨਾਂ ਦੀ ਕਿਤਾਬਾਂ ਪੱਖੋਂ ਅਸੀਂ ਕਰਦੇ ਹਾਂ। ਸਰਕਾਰੀ ਹਾਈ ਸਕੂਲ ਨਮਾਦਾ ਮੇਰਾ ਪਹਿਲਾ ਸਟੇਸ਼ਨ ਸੀਗਾ ਜਿਹਨੂੰ ਮੈਂ ਜੁਆਇਨ ਕੀਤਾ। ਇਸ ਤੋਂ ਬਾਅਦ ਸਰਕਾਰੀ ਹਾਈ ਸਕੂਲ ਅਗੌਲ, ਤੇ ਹੁਣ ਕਰੰਟਲੀ ਮੈਂ ਸਰਕਾਰੀ ਹਾਈ ਸਕੂਲ ਥੂਹੀ। ਦੇਖੋ, ਜਦੋਂ ਅਸੀਂ ਮੈਂ ਐਕਚੁਅਲੀ ਜ਼ਿਆਦਾ ਚਾਰ ਸਾਲ ਹੀ ਹੋਏ ਨੇ ਮੈਨੂੰ ਐਡਮਿਨਿਸਟ੍ਰੇਟਿਵ ਵਰਕ ਦੇ ਵਿੱਚ ਆਇਆ। ਨਵਾਂ ਨਵਾਂ ਮੁਸ਼ਕਿਲਾਂ ਤੇ ਆਉਂਦੀਆਂ ਹੀ ਨੇ, ਪਰ ਜਦੋਂ ਮਤਲਬ ਕੰਮ ਕਰਦੇ ਆ ਤੇ ਸਾਰੇ ਸਟਾਫ ਨੂੰ ਲੱਗਦਾ ਕਿ ਹਾਂਜੀ ਜੈਨੂਅਨ ਕੰਮ ਹੋ ਰਿਹਾ, ਪਿੰਡ ਵਾਸੀਆਂ ਨੂੰ ਲੱਗਦਾ ਵਧੀਆ ਕੰਮ ਕਰ ਰਹੇ ਆ, ਤਾਂ ਸਾਰੇ ਫਿਰ ਸਾਥ ਦਿੰਦੇ ਆ। ਮੈਨੂੰ ਹੁਣ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਪਿੰਡ ਵਾਸੀ ਲਈ ਜਾਂ ਕਿਸੇ ਵੀ ਸਟਾਫ ਮੈਂਬਰ ਅੱਜ ਤੱਕ ਇੱਕ ਪਰਸੈਂਟ ਵੀ ਮਤਲਬ ਕੋਈ ਕੰਪਲੇਨ ਨਹੀਂ ਆਈ ਔਰ ਨਾ ਹੀ ਮਤਲਬ ਸਾਰੇ ਸਾਥ ਹੀ ਦਿੰਦੇ ਨੇ।
ਵਿੱਚ ਮੈਂ ਲਿਸਟ 'ਚ ਨਾਂ ਦੇਖਿਆ ਸੀ ਤਾਂ ਬਹੁਤ ਹੀ ਖੁਸ਼ ਹੋਏ, ਕਿਉਂਕਿ ਇੱਕ ਸਹੀ ਤਰੀਕੇ ਦੇ ਨਾਲ ਜਦੋਂ ਸਟੇਟ ਅਵਾਰਡ ਦਿੱਤੇ ਜਾਂਦੇ ਨੇ ਟੀਚਰਾਂ ਨੂੰ ਜਿਹੜੇ ਡਿਜ਼ਰਵ ਕਰਦੇ ਨੇ, ਤਾਂ ਖੁਸ਼ੀ ਹੁੰਦੀ ਹੈ। ਇਸ ਵਾਰੀ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਫੇਅਰਲੀ ਤਰੀਕੇ ਨਾਲ ਸਟੇਟ ਅਵਾਰਡ ਜਿਹੜੇ ਮਿਹਨਤੀ ਸੀ, ਐਕਚੁਅਲ ਡਿਜ਼ਰਵ ਕਰਦੇ ਸੀ, ਉਹਨਾਂ ਨੂੰ ਦਿੱਤੇ ਨੇ। ਤੇ ਇਹਨਾਂ ਦਾ ਜੋ ਨਾਂ ਦੇਖਿਆ, ਸਾਰੇ ਪਰਿਵਾਰ 'ਚ ਹੀ ਖੁਸ਼ੀ ਹੋਈ, ਬਹੁਤ ਚੰਗਾ ਲੱਗਿਆ ਵੀ ਇਹਨਾਂ ਨੇ ਮਿਹਨਤ ਕੀਤੀ ਹੈ, ਬੱਚਿਆਂ ਦੀ ਹੈਲਪ ਕੀਤੀ ਹੈ, ਬੱਚਿਆਂ ਦੀ ਹੈਲਪ ਲਈ ਹਮੇਸ਼ਾ ਅੱਗੇ ਰਹਿੰਦੇ ਨੇ। ਇਕੱਲੇ ਆਪਣੇ ਸਕੂਲ ਦੇ ਹੀ ਨਹੀਂ, ਆਲੇ ਦੁਆਲੇ ਦੇ ਕਈ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਗਰੀਬ ਹੁੰਦੇ ਨੇ, ਫੀਸ ਨਹੀਂ ਦੇ ਸਕਦੇ, ਉਹਨਾਂ ਦੀ ਕਿਸੇ ਨਾ ਕਿਸੇ ਪਾਸਿਓਂ ਹਰ ਹਾਲਤ ਦੇ ਵਿੱਚ ਕਿਸੇ ਐਨ ਜੀ ਓ ਤੋਂ, ਕਿਸੇ ਤੋਂ ਮਦਦ ਕਰਵਾਉਂਦੇ ਨੇ।
ਕਿਉਂਕਿ ਇਹਨਾਂ ਨੇ ਕੰਮ ਬਹੁਤ ਜ਼ਿਆਦਾ ਕੀਤੇ ਹੋਏ ਸੀਗੇ ਤੇ ਹੁਣ ਪਰ ਕੁਦਰਤੀ ਜਿਸ ਤਰ੍ਹਾਂ ਰਿਜ਼ਲਟ ਜਦੋਂ ਆਉਂਦਾ ਉਦੋਂ ਹੀ ਪਤਾ ਲੱਗਦਾ ਅਸਲੀ ਗੱਲ ਤਾਂ ਵੀ ਕਿ ਕੀ ਕਿੱਥੇ ਸਟੈਂਡ ਕਰਦੇ ਆ। ਹੁਣ ਆਓ ਹੁਣੀ ਸ਼ਾਮ ਨੂੰ ਕੋਈ ਸਾਢੇ ਕੁ ਪੰਜ ਵਜੇ ਲਿਸਟ ਆਈ ਹੈ ਤੇ ਦੇਖ ਕੇ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ। ਇਹ ਇਹ ਇੰਨੇ ਫੋਨ ਆਉਣ ਲੱਗੇ ਕਿ ਉਹ ਫੋਨ ਹੀ ਨਹੀਂ ਬ- ਬੰਦ ਹੋ ਰਿਹਾ ਸੀਗਾ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਇਹਨਾਂ ਨੂੰ ਹੋਰ ਉੱਨਤੀ ਦੇਵੇ, ਹੋਰ ਤਰੱਕੀ ਦੇਵੇ।